ਜ਼ਿਲ੍ਹਾ Hoshiarpur ਦੇ ਕਸਬਾ Mukerian ਵਿੱਚ ਆਪਣੀਆਂ ਮੰਗਾਂ ਨੂੰ ਲੈ ਕੇ ਡਰਾਈਵਰ ਭਾਈਚਾਰੇ ਵੱਲੋਂ ਪੰਜਾਬ ਸਰਕਾਰ ਖਿਲਾਫ ਕੀਤਾ ਗਿਆ ਪ੍ਰਦਰਸ਼ਨ।
ਇਹ ਵੀਰੇ, ਕਾਹਦੇ ਵਾਸਤੇ ਗੱਡੀਆਂ ਰੋਕ ਰਹੇ? ਹੈਲੋ ਬ੍ਰਦਰ, ਕਾਹਦੇ ਵਾਸਤੇ ਗੱਡੀਆਂ ਰੋਕ ਲਈਆਂ?
ਵੀਰ ਜੀ, ਜਿਹੜੇ ਮੋਦੀ ਨੇ ਕਾਲੇ ਕਾਨੂੰਨ ਕੀਤੇ ਆ ਡਰਾਈਵਰਾਂ ਲਈ, ਉਹਦੇ ਸੰਬੰਧ 'ਚ।
ਕੀ ਕਾਲੇ ਕਾਨੂੰਨ ਹੈਗੇ ਜੀ?
ਕਾਲੇ ਕਾਨੂੰਨ ਕੀ ਕਹਿੰਦੇ, ਡਰਾਈਵਰ ਕੋਲ ਕੋਈ ਗੱਲਬਾਤ ਹੋ ਜਾਂਦੀ ਹੈ, ਡਰਾਈਵਰ ਨੂੰ 10 ਲੱਖ ਰੁਪਈਆ ਜੁਰਮਾਨਾ, 10 ਸਾਲ ਦੀ ਸਜ਼ਾ, ਜੇ ਉਸ ਬੰਦੇ ਨੂੰ ਨਾ ਚੁੱਕੇ। ਜੇ ਉਹ ਡਰਾਈਵਰ ਬੰਦੇ ਨੂੰ ਚੁੱਕਣ ਜਾਂਦਾ, ਉਹਨੂੰ ਤੇ ਪਬਲਿਕ ਮਾਰ ਦੇਗੀ, ਉਹਦਾ ਜ਼ਿੰਮੇਵਾਰ ਕੌਣ ਹੈ? ਕਦੀ ਉਹਨੇ ਇਹ ਸੋਚਿਆ ਕਿ ਜਿਹੜੇ ਡਰਾਈਵਰ ਦੀ ਐਕਸੀਡੈਂਟ 'ਚ ਮੌਤ ਹੋ ਜਾਂਦੀ ਹੈ, ਉਹਦੇ ਪਰਿਵਾਰ ਮਗਰੋਂ ਕਿੱਦਾਂ ਪਲਦਾ? ਉਹਨੂੰ 10 ਲੱਖ ਰੁਪਈਆ ਦੇਵੇ, ਫਿਰ ਅਸੀਂ ਮੰਨਦੇ ਹਾਂ ਠੀਕ ਹੈ, ਮੋਦੀ ਨੇ ਚੰਗਾ ਕੰਮ ਕੀਤਾ। ਇਹ ਤੇ ਬਿਲਕੁਲ ਨਾਇਨਸਾਫੀ ਹੈ ਡਰਾਈਵਰਾਂ ਲਈ। ਲੋਕ ਧੱਕੇ ਨਾਲ ਆ ਕੇ ਥੱਲੇ ਵੜਦੇ ਆ। ਕੋਈ ਡਰਾਈਵਰ ਇਹ ਨਹੀਂ ਚਾਹੁੰਦਾ ਕਿ ਮੇਰੀ ਗੱਡੀ ਨਾਲ ਨੁਕਸਾਨ ਹੋਵੇ। ਇਹ ਬਹੁਤ ਗਲਤ ਕੰਮ ਹੈ, ਇਹ ਕਾਲੇ ਕਾਨੂੰਨਾਂ ਕਰਕੇ ਇਹ ਕਾਰਵਾਈ ਕਰ ਰਹੇ ਆ।
ਓਕੇ। ਹੋਰ ਕਰੋ, ਕਰੋ, ਕਰੋ।
ਗਾੜੀ ਆਇਆ ਜੋ ਕਿ ਡਰਾਈਵਰਾਂ ਦੇ ਹੱਕ ਵਿੱਚ ਬੋਲੇ। ਡਰਾਈਵਰ ਇੱਕ ਪੂਰੇ ਪੰਜਾਬ ਦੀ ਕੀ ਹਿੰਦੁਸਤਾਨ ਦੀ ਰੀੜ੍ਹ ਦੀ ਹੱਡੀ ਆ ਮੰਨੇ ਜਾਣ ਤੇ, ਪਰ ਅੱਜ ਤੱਕ ਕੋਈ ਵੋਟਾਂ ਲੈਣ ਨੂੰ ਸਾਰੇ ਲੀਡਰ ਅੱਗੇ, ਪਰ ਇਸ ਮੁੱਦੇ ਦੇ ਵਿੱਚ ਕੋਈ ਵੀ ਪੰਜਾਬ ਦਾ ਲੀਡਰ ਜਿਹੜਾ ਡਰਾਈਵਰਾਂ ਦੇ ਹੱਕ ਵਿੱਚ ਨਹੀਂ ਬੋਲਿਆ। ਆਉਣ ਵਾਲੇ ਟਾਈਮ 'ਚ ਆਪਾਂ ਪੰਜਾਬ ਸਰਕਾਰ ਦਾ ਵਿਰੋਧ ਕਰਾਂਗੇ। ਜੋ ਸਾਡੇ ਹੱਕ ਵਿੱਚ ਬੋਲੇਗਾ, ਆਪਾਂ ਉਹਨੂੰ ਸਮਰਥਨ ਕਰਾਂਗੇ, ਜੋ ਨਾ ਬੋਲੇਗਾ, ਸਾਡੇ ਵਾਸਤੇ ਪੰਜਾਬ ਸਰਕਾਰ ਵੀ ਮੁਰਦਾਬਾਦ ਆ।
कौन देगा? हम जब घर पहुंचेगा, गाड़ी को त्रिपाला बांधूंगा, यहाँ नहीं आऊंगा। यहाँ माफ करना यार, हम नहीं जाएगा दिल्ली।
ये रोक ले।
हम मजदूर आदमी हैं, हम घर वाले कौन पालेगा हमारे को?
ये किस लिए रोक रहे हैं गाड़ी आपकी?
ये इसीलिए रोक रहा, सबको ड्राइवर बंदे को बोलो, सबको चक्का जाम लगाओ। हम रोजी रोटी कहाँ से कमाएगा? हम घर वाले बंदे हैं, कहाँ से कमाऊंगा यार, कहाँ से लाऊंगा पैसे? 10 लाख का जुर्माना लगा रहा।
हाँ जी, किसने 10 लाख का जुर्माना लगाया?
मोदी ने।
क्या बोला?
बोल रहा 10 लाख जुर्माना, 7 साल तो सजा है।
अच्छा, किसको, ड्राइवर को?
ड्राइवर को, ड्राइवर, सब ड्राइवरों को। हम तो घर में गाड़ी रखूंगा खड़ा, बंद कर कर त्रिपाला डालूंगा, बैठूंगा घर में। हमको माफ करना घर पहुंच के।
ਕਾਨੂੰਨ ਰੱਦ ਕਰੋ ਤਾਂ
हाँ, जिंदाबाद, जिंदाबाद।